ਇਸ ਵੇਲੇ ਦੀ ਦੁਖਦਾਈ ਖਬਰ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਇੱਕ ਨੌਜਵਾਨ ਲੜਕੀ ਦੀ ਭਾਖੜਾ ਨਹਿਰ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਜਿਹੀ ਫੈਲ ਗਈ। ਤੁਹਾਨੂੰ ਦੱਸ ਦਈਏ ਕਿ ਇਹ ਲੜਕੀ ਦਾ ਨਾਮ ਨਿਸ਼ਾ ਸੋਨੀ ਦੱਸਿਆ ਜਾ ਰਿਹਾ, ਜੋ ਕਿ ਮੋਹਾਲੀ ਦੇ ਵਿੱਚ ਪੜ੍ਹਾਈ ਕਰ ਰਹੀ ਸੀਗੀ। ਏਅਰ ਹੋਸਟਸ ਦੀ ਪੜ੍ਹਾਈ ਕਰਦੀ ਇਸ ਲੜਕੀ ਦਾ ਦੱਸਿਆ ਜਾ ਰਿਹਾ ਕਿ ਕਿਸੇ ਨੌਜਵਾਨ ਦੇ ਨਾਲ ਅਫੇਅਰ ਚੱਲਦਾ ਸੀ, ਜੋ ਕਿ ਤੇਤੀ ਸਾਲਾਂ ਦਾ ਸੀ ਤੇ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀਗਾ। ਦੱਸਣ ਮੁਤਾਬਕ ਇਸ ਲੜਕੀ ਨੂੰ ਉਸ ਨੌਜਵਾਨ ਪ੍ਰੇਮੀ ਨੇ, ਜੋ ਕਿ ਤੇਤੀ ਸਾਲਾਂ ਦਾ ਸੀ, ਪੰਜਾਬ ਪੁਲਿਸ ਵਿੱਚ ਨੌਕਰੀ ਕਰਦਾ ਸੀਗਾ, ਰੋਪੜ ਮਿਲਣ ਵਾਸਤੇ ਬੁਲਾਇਆ ਤੇ ਧੋਖੇ ਨਾਲ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਜਾਣਕਾਰੀ ਮੁਤਾਬਕ ਉਹ ਤੇਤੀ ਸਾਲਾ ਪ੍ਰੇਮੀ ਜੋ ਸੀ, ਉਸ ਦਾ ਪਹਿਲਾਂ ਹੀ ਵਿਆਹ ਹੋਇਆ ਹੋਇਆ ਸੀ ਤੇ ਉਸ ਦੀ ਪਤਨੀ ਵਿਦੇਸ਼ ਤੋਂ ਵਾਪਸ ਪਰਤਣੀ ਸੀ, ਜਿਸ ਦੇ ਚੱਲਦਿਆਂ ਦੂਜੇ ਪਾਸੇ ਨਿਸ਼ਾ ਸੋਨੀ, ਜੋ ਲੜਕੀ ਜਿਸ ਦੀ ਮ੍ਰਿਤੂ ਹੋਈ ਆ, ਉਹ ਇਸ ਪ੍ਰੇਮੀ ਨੂੰ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਆਪਣੇ ਅਫੇਅਰ ਨੂੰ ਕਾਫੀ ਸਮਾਂ ਹੋ ਗਿਆ ਤੇ ਜਲਦ ਤੋਂ ਜਲਦ ਵਿਆਹ ਕਰਾਇਆ ਜਾਵੇ। ਇਹਨਾਂ ਚੀਜ਼ਾਂ ਦੇ ਚੱਲਦੇ ਹੋਏ ਆਨਨ ਫਾਨਨ ਦੇ ਵਿੱਚ ਇਸ ਪ੍ਰੇਮੀ ਕੋਲੋਂ ਇਹ ਕਦਮ ਚੁੱਕਿਆ ਗਿਆ ਤੇ ਪੁਲਿਸ ਵੱਲੋਂ ਫਿਲਹਾਲ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈਗਾ। ਤੇ ਲੜਕੀ ਜੋ ਕਿ ਬਿਲਾਸਪੁਰ ਜ਼ਿਲ੍ਹਾ ਦੀ ਰਹਿਣ ਵਾਲੀ ਸੀਗੀ, ਡਿਸਟ੍ਰਿਕਟ ਬਿਲਾਸਪੁਰ ਦੀ ਰਹਿਣ ਵਾਲੀ ਇਹ ਲੜਕੀ ਏਅਰ ਹੋਸਟਸ ਦੀ ਪੜ੍ਹਾਈ ਕਰ ਰਹੀ ਸੀਗੀ ਮੋਹਾਲੀ ਦੇ ਵਿੱਚ ਰਹਿ ਕੇ, ਜਿੱਥੇ ਤੇਤੀ ਸਾਲਾਂ ਦੇ ਇਸ ਪੰਜਾਬ ਪੁਲਿਸ ਦੇ ਨੌਜਵਾਨ ਨਾਲ ਇਸ ਦਾ ਅਫੇਅਰ ਹੋ ਜਾਂਦਾ ਹੈ ਤੇ ਅਫੇਅਰ ਇੰਨਾ ਅੱਗੇ ਵੱਧਦਾ ਕਿ ਲੜਕੀ ਵਿਆਹ ਵਾਸਤੇ ਕਹਿਣ ਲੱਗ ਜਾਂਦੀ ਹੈ, ਪਰ ਇਹ ਤੇਤੀ ਸਾਲਾਂ ਦਾ ਨੌਜਵਾਨ ਪਹਿਲਾਂ ਹੀ ਵਿਆਹਿਆ ਹੋਇਆ ਸੀ, ਜਿਸ ਦੀ ਪਤਨੀ ਵਿਦੇਸ਼ੋਂ ਵਾਪਸ ਪਰਤਣੀ ਸੀਗੀ, ਜਿਸ ਦੇ ਕਰਦਿਆਂ ਇਸ ਨੇ ਮਿਲਣ ਵਾਸਤੇ ਨਿਸ਼ਾ ਸੋਨੀ ਨੂੰ, ਜੋ ਲੜਕੀ ਮ੍ਰਿਤਕ ਹੈ, ਉਸ ਨੂੰ ਰੋਪੜ ਬੁਲਾਇਆ ਤੇ ਨਹਿਰ ਦੇ ਕੰਢੇ ਤੇ ਲਿਜਾ ਕੇ ਉਸ ਨੂੰ ਧੱਕਾ ਦੇ ਦਿੱਤਾ, ਜਿਸ ਦੀ ਲਾਸ਼ ਪਟਿਆਲਾ ਧਾਮੋ ਮਾਜਰਾ ਨਜ਼ਦੀਕ ਭਾਖੜਾ ਵਿੱਚੋਂ ਮਿਲੀ ਹੈ, ਜੋ ਕਿ ਗੋਤਾਖੋਰ ਸ਼ੰਕਰ ਭਾਰਦਵਾਜ ਦੀ ਟੀਮ ਵੱਲੋਂ ਕੱਢੀ ਗਈ, ਜਿਸ ਦੀ ਤਸਵੀਰ ਫੇਸਬੁੱਕ ਉੱਪਰ ਪਾਈ ਗਈ ਤਾਂ ਜਿਸ ਤੋਂ ਬਾਅਦ ਇਹ ਮਾਮਲਾ ਸਾਰਾ ਪਰਤ ਦਰ ਪਰਤ ਖੁੱਲ੍ਹਦਾ ਗਿਆ। ਤੇ ਹੁਣ ਜੋ ਜਾਣਕਾਰੀ ਮਿਲੀ ਹੈ, ਉਸ ਦੇ ਮੁਤਾਬਕ ਇਹ ਲੜਕੀ ਮੋਹਾਲੀ ਦੇ ਵਿੱਚ ਏਅਰ ਹੋਸਟਸ ਦੀ ਪੜ੍ਹਾਈ ਕਰ ਰਹੀ ਸੀਗੀ ਤੇ ਇਸ ਨੂੰ ਖਤਮ ਕਰਨ ਵਾਲਾ ਨੌਜਵਾਨ ਤੇਤੀ ਸਾਲਾਂ ਦਾ ਸੀ।
ਇਹ ਜੀ ਸਾਡੇ ਕੋਲੇ ਇੱਕੀ ਤਰੀਕ ਨੂੰ ਆ ਕੇ ਬਿਆਨ ਲਿਖਾਇਆ ਸੀ ਆਪਣੇ ਰਿਤੂ ਸੋਨੀ, ਜਿਹੜੀ ਲੜਕੀ ਨਿਸ਼ਾ ਸੋਨੀ ਦੀ ਭੈਣ ਆ, ਉਹਨੇ ਸਾਡੇ ਕੋਲ ਸਟੇਟਮੈਂਟ ਲਿਖਾਈ ਸੀ ਕਿ ਮੇਰੀ ਜਿਹੜੀ ਭੈਣ ਆ ਉਹ ਲਾਪਤਾ ਵਾ। ਉਹ ਅਹ, ਸਾਨੂੰ ਮੇਰੇ ਘਰੋਂ ਇਹਦਾ ਦੋਸਤ ਯੁਵਰਾਜ ਸਿੰਘ ਆ ਕੇ ਲੈ ਕੇ ਗਏ ਸ਼ਾਮ ਨੂੰ, ਤੇ ਸਾਨੂੰ ਅਸੀਂ ਉਹਦਾ ਜਦੋਂ ਫੋਨ ਬੰਦ ਗਿਆ ਤਾਂ ਅਸੀਂ ਬੜਾ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਮਿਲੀ ਨਹੀਂ। ਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਹੋਣਾ ਵੀ ਉਹਨਾਂ ਦੀ ਲੜਕੀ ਜਿਹੜੀ ਆ ਉਹ ਮਰ ਗਈ ਆ। ਫਿਰ ਉਹ ਸਾਡੇ ਕੋਲ ਥਾਣੇ ਆ ਗਏ ਸੀ ਤੇ ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਾਈ ਆ ਕਿ ਆਪਣੀ ਵੀ ਸਾਡੀ ਲੜਕੀ ਨੂੰ ਜਿਹੜਾ ਇਹ ਮੁੰਡਾ ਬਲੈਕਮੇਲ ਕਰਦਾ ਸੀ ਜਾਂ ਤੰਗ ਪਰੇਸ਼ਾਨ ਕਰਦਾ ਸੀ ਤੇ ਲੈ ਕੇ ਵੀ ਗਿਆ ਸੀ। ਉਹਨਾਂ ਨੇ ਉਹਨਾਂ ਦੀ ਗੱਲਬਾਤ ਵੀ ਸੁਣੀ ਉਹਨੇ ਪਿਛਲੇ ਦਿਨਾਂ 'ਚ ਵੀ ਉਹ ਯੁਵਰਾਜ ਸਿੰਘ ਨਾਂ ਦੇ ਮੁੰਡੇ ਨੇ, ਜਿਹੜਾ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ ਵਾ ਮੋਹਾਲੀ ਦਾ, ਉਹਨੇ ਇਹਨੂੰ ਮਾਰਤਾ। ਫਿਰ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਉੱਪਰ ਅਸੀਂ ਮੁਕੱਦਮਾ ਦਰਜ ਕਰਤਾ ਸੀ। ਐਫ ਆਈ ਆਰ ਨੰਬਰ ਸਾਡੀ ਸੱਤ ਬਾਈ ਤਰੀਕ ਦੀ ਆ, ਸਿੰਘ ਭਗਵੰਤਪੁਰੇ ਦੀ। ਤੇ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜਾ ਮੁੰਡਾ ਅਕਿਊਜ਼ਡ ਆ, ਉਸ ਅਕਿਊਜ਼ਡ ਨੂੰ ਅਸੀਂ ਜਿਹਦੇ ਤੇ ਸੀਗਾ ਉਹਨੂੰ ਅਸੀਂ ਅਰੈਸਟ ਕਰ ਲਿਆ ਵਾ। ਉਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੁਣ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ ਅਦਾਲਤ ਵਿੱਚ। ਕੱਲ੍ਹ ਹੀ ਅਸੀਂ ਲੇਟ ਅਰੈਸਟ ਕਰਿਆ ਉਹਨੂੰ। ਹਾਂਜੀ, ਲੜਕੀ ਦੀ ਜਿਹੜੀ ਡੈੱਡ ਬਾਡੀ ਵੀ ਆ ਉਹ ਕੱਲ੍ਹ ਮਿਲ ਗਈ ਸੀ ਸਾਨੂੰ, ਉਹਦਾ ਅਸੀਂ ਪੋਸਟਮਾਰਟਮ ਕਰਾਤਾ, ਵਾਰਸਾਂ ਦੇ ਅਸੀਂ ਹਵਾਲੇ ਕਰਤੀ ਆ। ਮੁੰਡਾ ਅਸੀਂ ਅਕਿਊਜ਼ ਜਿਹਨੂੰ ਉਹਨਾਂ ਨੇ ਦੋਸ਼ ਲਾਏ ਸੀ ਉਹਨੂੰ ਅਸੀਂ ਅਰੈਸਟ ਕਰ ਲਿਆ ਵਾ। ਅੱਜ ਅਸੀਂ ਉਹਨੂੰ ਅਦਾਲਤ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਵਾਂਗੇ। ਜਦੋਂ ਉਹਦਾ ਰਿਮਾਂਡ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਆ ਅਸੀਂ ਪੁੱਛਗਿੱਛ ਕਰਕੇ। ਉਹਨੇ ਲੜਕੀ ਨੇ ਛਾਲ ਮਾਰੀ ਸੀ ਜੀ ਵੀਹ ਤਰੀਕ ਨੂੰ, ਵੀ ਹੁਣ ਮਤਲਬ ਵੀਹ ਤਰੀਕ ਨੂੰ ਉਹ ਨਹਿਰ 'ਚ ਡਿੱਗੀ ਆ ਤੇ ਮੇਰਾ ਖਿਆਲ ਆ ਵੀ ਬਾਈ ਨੂੰ ਜਦੋਂ ਐਫ ਆਈ ਆਰ ਦਰਜ ਹੋਈ ਆ ਉਦਣ ਹੀ ਸ਼ਾਇਦ ਉਹ ਮਿਲ ਗਈ ਆ। ਉੱਥੋਂ ਪਤਾ ਲੱਗ ਗਿਆ ਵੀ ਪਟਿਆਲੇ ਉਹਦੀ ਬੋਡੀ ਮਿਲ ਗਈ ਤੇ ਬਾਈ ਨੂੰ ਹੀ ਮਿਲੀ ਆ। ਕੱਲ੍ਹ ਹੀ ਅਸੀਂ ਪੋਸਟਮਾਰਟਮ ਕਰਾਇਆ। ਹਾਂਜੀ, ਦੋਸ਼ੀ ਨੂੰ ਫਿਰ ਅਸੀਂ ਸ਼ਾਮ ਨੂੰ ਅਰੈਸਟ ਕਰਿਆ ਜੀ ਕੱਲ੍ਹ। ਦੋਸ਼ੀ ਕਿ ਲੜਕੀ? ਲੜਕੀ ਜਿਹੜੀ ਹੈ ਮੋਹਾਲੀ ਰਹਿੰਦੀ ਆ ਆਪਣੀ ਭੈਣ ਦੇ ਕੋਲੇ, ਪਰਸੋਂ ਪੀਜੀ ਵੀ ਆ, ਪੜ੍ਹਦੀ ਸੀ। ਫਰੈਂਕਫਨ ਹੈਗਾ ਇਹ ਜਿੱਥੇ ਉਹ ਏਅਰ ਹੋਸਟੈਸ ਦਾ ਕੋਈ ਕੋਰਸ ਕਰਾਉਂਦੇ ਨੇ, ਉਹ ਕਰਦੀ ਸੀ। ਉਸ ਤੋਂ ਪਹਿਲਾਂ ਉਹਨੇ ਬੀਐਸਸੀ ਮੈਡੀਕਲ ਕਰੀ ਹੈ ਤੇ ਪਿੱਛੋਂ ਉਹਦੀ ਉਹ ਹਿਮਾਚਲ ਦੀ ਜੋਗਿੰਦਰ ਨਗਰ ਦੀ ਰਹਿਣ ਵਾਲੀ ਹੈ। ਤੇ ਜਿਹੜਾ ਲੜਕਾ ਵਾ ਉਹ ਫਤਿਹਗੜ੍ਹ ਸਾਹਿਬ ਦੇ ਮਾਨੂਪੁਰ ਪਿੰਡ ਦਾ ਵਾ ਰਹਿਣ ਵਾਲਾ ਵਾ। ਹਾਂਜੀ ਹਾਂਜੀ, ਉਹ ਮੁਲਾਜ਼ਮ ਆ ਜੀ ਪੁਲਿਸ ਦੇ ਵਿੱਚ, ਹਾਂ ਉੱਥੇ ਪੋਸਟਡ ਆ ਜੀ ਮੋਹਾਲੀ, ਕਿਸੇ ਜਿਹੜਾ ਉਹ ਕੋਈ ਸਪੈਸ਼ਲ ਹੈਗਾ ਕੋਈ ਸੈੱਲ ਉਹਦੇ ਵਿੱਚ ਪੋਸਟਡ ਆ। ਨਹੀਂ ਜੀ, ਉਹ ਵੀ ਮੋਹਾਲੀ ਦੀ ਰਹਿੰਦੀ ਹੈ। ਉਹ ਮੋਹਾਲੀ ਸੈਕਟਰ ਇੱਕ ਸੌ ਤੇਈ ਦੇ ਵਿੱਚ ਘਰ ਰਹਿ ਰਹੀ ਹੈ। ਜਿਨ੍ਹਾਂ ਦੀ ਸਟੇਟਮੈਂਟ ਤੇ ਉਹਦੇ ਫਾਦਰ ਵੀ ਨਾਲ ਹੀ ਆਏ ਸੀ, ਕੰਪਲੇਨੈਂਟ ਦੋਨੇ ਹੀ ਨੇ। ਹਾਂਜੀ ਹਾਂਜੀ, ਉਹ ਲੜਕੀ ਤੇ ਉਹਨਾਂ ਦੱਸਣ ਮੁਤਾਬਕ ਉਦੋਂ ਘਰੋਂ ਲੈ ਕੇ ਆਇਆ ਲੜਕਾ ਮੋਹਾਲੀ ਤੋਂ, ਉਹਨੂੰ ਲੜਕੀ ਨੂੰ ਕਾਲ ਕਰਕੇ ਵੀ ਫਿਰ ਉਹ ਸਾਢੇ ਕੁ ਅੱਠ ਨੌ ਦੇ ਵਿੱਚ ਕਹਿੰਦੇ ਆ ਉਹਨਾਂ ਦੱਸਣ ਮੁਤਾਬਕ ਵੀ ਉਹ ਗਈ ਆ ਨਾਲ ਉਹਨਾਂ ਦੇ। ਉਸ ਤੋਂ ਬਾਅਦ ਦਾ ਇਹ ਵਾਕਿਆ ਵਾ।